ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਤੇ ਨਵੇਂ ਦਿਨ ਦੇ ਵਿੱਚ। ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਮੈਨੂੰ ਦੇਖਿਆ ਸੀ ਪਟਿਆਲੇ ਤੋਂ ਰਿਸ਼ੀਕੇਸ਼, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ ਰਹੇਗਾ ਮੇਰਾ ਅੱਜ ਦੇ ਇਸ ਵੀਡੀਓ ਦੇ ਵਿੱਚ। ਤੇ ਪਲੀਜ਼ ਰਿਕੁਐਸਟ ਹੈ ਜੀ, ਇੱਕ ਵਾਰ ਵੀਡੀਓ ਨੂੰ ਜ਼ਰੂਰ ਦੇਖਿਓ। ਤੇ ਮੇਰਾ ਸਫ਼ਰ ਸਟਾਰਟ ਹੋ ਚੁੱਕਿਆ ਹੈ ਤੇ ਅੱਗੇ ਲੈਂਡ ਸਲਾਈਡ ਹੋਣ ਕਰਕੇ ਰਸਤਾ ਬੰਦ ਸੀਗਾ ਤੇ ਫਿਰ ਆਪਾਂ ਚੱਲ ਪਏ ਸੀ ਤੇ ਹੁਣ ਆਪਾਂ ਜਾ ਰਹੇ ਹਾਂ, ਠੀਕ ਹੈ ਜੀ। ਤੇ ਆ ਦੇਖੋ, ਕਾਫੀ ਸੰਗਤ ਸਾਡੇ ਨਾਲ ਜਾ ਰਹੀ ਸੀ, ਬਹੁਤ ਰਸ਼ ਸੀ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਹਾਂਜੀ, ਆਹ ਦੇਖੋ ਜੀ ਕਿੱਦਾਂ ਦੇ ਮੋੜ ਆਉਂਦੇ ਨੇ, ਦੇਖੋ ਕਾਫੀ ਮੋੜ।
ਵਾਹਿਗੁਰੂ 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 ਵਾਹਿ।
ਰਾਹ ਦੇ ਵਿੱਚ ਬਹੁਤ ਹੀ ਵਧੀਆ ਚਾਹ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ ਸੀ ਤੇ ਜਲਦੀ ਜਲਦੀ ਆਪਾਂ ਲੰਗਰ ਖਾ ਕੇ ਤੇ ਰੈਡੀ ਸ਼ੈਡੀ ਹੋ ਗਏ ਦੁਬਾਰਾ। ਤੇ ਦੇਖੋ ਜੀ, ਫਿਰ ਤੋਂ ਮੈਂ ਆ ਗਿਆ ਵਾਂ, ਫਿਰ ਤੋਂ ਮੇਰੀ ਯਾਤਰਾ ਸ਼ੁਰੂ ਹੋਣ ਲੱਗੀ। ਹੁਣ ਬਾਈਕ ਮੈਂ ਆਪਣਾ ਸਟਾਰਟ ਕਰਨ ਲੱਗਾ ਤੇ ਇਸ ਰੋਡ ਦੇ ਉੱਪਰ ਲੰਗਰ ਲੱਗਿਆ ਵਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਜਲਦੀ ਜਾ ਰਹੇ ਹਾਂ ਭੱਜ ਕੇ, ਜਲਦੀ ਜਲਦੀ ਪਹੁੰਚੀਏ ਯਾਰ, ਅਜੇ ਤਾਂ ਬਹੁਤ ਦੂਰ ਹੈ ਤੇ ਜਾ ਰਹੇ ਹੁਣ ਆਪਾਂ। ਆਹ ਰੋਡ ਹੈ ਜੀ, ਅੱਗੇ ਫਿਰ ਇੱਕ ਲੰਗਰ ਆ ਗਿਆ ਸੀ। ਲੰਗਰ ਬਹੁਤ ਲੰਗਰ ਬਹੁਤ ਜ਼ਿਆਦਾ ਆ ਰਹੇ ਨੇ। ਦੇਖੋ, ਪੂੜੀਆਂ ਛੋਲੇ ਲੰਗਰ ਸੀ, ਪੂੜੀਆਂ ਛੋਲੇ, ਪੂੜੀਆਂ ਛੋਲੇ। ਫਟਾਫਟ ਲੰਗਰ ਖਾਧਾ ਅਸੀਂ ਤੇ ਇਹ ਵੀ ਖਾ ਕੇ ਹੁਣ ਆਪਾਂ ਦੇਖੋ ਭਟੂਰੇ ਸੀ ਬਹੁਤ ਵਧੀਆ, ਦੋਨਾਂ ਜਣਿਆਂ ਨੇ ਖਾ ਲਏ ਨੇ। ਤੇ ਹੁਣ ਜਾਣ ਦੀ ਤਿਆਰੀ ਸਾਡੀ। ਫਿਰ ਅੱਗੇ ਆ ਰੋਡ ਦੇ ਉੱਪਰ ਆ ਗਏ ਹਾਂ, ਇਹ ਰੋਡ ਦੇ ਉੱਪਰ ਹੀ ਲੰਗਰ ਲੱਗਿਆ ਹੋਇਆ ਸੀ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਅੱਗੇ ਬਣੇ ਰਹੋ ਵੀਡੀਓ ਦੇ ਨਾਲ ਤੇ ਜੋ ਜੋ ਹੋਏਗਾ ਤੁਹਾਨੂੰ ਦੱਸਦੇ ਆ, ਠੀਕ ਹੈ ਜੀ। ਦੇਖੋ, ਇਹ ਦੇਖੋ ਜੀ ਦੇਖੋ, ਆਹ ਇੱਕ ਬਾਈ ਰਾਹ 'ਚ ਮਿਲਿਆ ਸੀ। ਇਹ ਜਾ ਰਹੇ ਸੀ ਆਪਣਾ ਬਦਰੀਨਾਥ ਜਾ ਰਹੇ ਸੀ ਇਹ ਪੈਦਲ। ਇਹ ਕਹਿੰਦਾ ਜੀ ਮੈਂ ਸਵੇ ਮਹੀਨੇ ਬਾਅਦ ਪਹੁੰਚਾਂਗਾ। ਚਲੋ ਠੀਕ ਹੈ ਜੀ, ਇਹਨੂੰ ਬਾਈ ਨੂੰ ਜਿੱਥੇ ਵੀ ਦੇਖੋਗੇ ਇਹਨੂੰ ਸਪੋਰਟ ਕਰਿਓ ਬਾਈ ਨੂੰ, ਠੀਕ ਹੈ ਜੀ। ਅਤੇ ਆਹ ਦੇਖੋ ਦਰਿਆ, ਬਹੁਤ ਤਕੜਾ ਦਰਿਆ ਚੱਲ ਰਿਹਾ ਸੀਗਾ। ਦੂਰੋਂ ਵੀਡੀਓ ਬਣਾਈ ਹੈ ਮੈਨੇ ਅਤੇ ਮੈਂ ਕਿਹਾ ਚਲੋ ਫਿਰ ਸਾਰਿਆਂ ਨੂੰ ਦਿਖਾ ਦਈਏ। ਅਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਆ ਗਏ ਸੀ, ਇੱਕ ਹੋਰ ਲੰਗਰ ਚੱਲ ਰਿਹਾ ਸੀ ਬਾਬਿਆਂ ਦਾ, ਬਹੁਤ ਵਧੀਆ ਪਕੌੜਿਆਂ ਦਾ ਲੰਗਰ ਸੀ ਜੀ। ਅਤੇ ਇਹ ਵੀ ਹੁਣ ਆਪਾਂ ਖਾਣ ਲੱਗੇ ਹਾਂ ਲੰਗਰ, ਠੀਕ ਹੈ ਜੀ। ਇਹ ਵੀ ਲੰਗਰ ਹੁਣ ਖਾਣ ਲੱਗੇ ਹਾਂ ਅਤੇ ਲੰਗਰ ਖਾ ਕੇ ਅਤੇ ਫਿਰ ਆਪਾਂ ਗਏ ਅੱਗੇ। ਜਾਂਦੇ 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 ਸਾਨੂੰ ਬਰਫ਼ ਬਹੁਤ ਜ਼ਿਆਦਾ ਮਿਲੀ ਹੈ, ਦੇਖੋ ਪਹਾੜਾਂ ਦੇ ਉੱਪਰ ਪਈ ਹੋਈ ਹੈ। ਅਤੇ ਹੁਣ ਮੇਰੇ ਰੈਗੂਲਰ ਮੈਂ ਵੀਡੀਓ ਰੈਗੂਲਰ ਪਾਵਾਂਗਾ, ਠੀਕ ਹੈ ਜੀ। ਆ ਪਾਸਤੇ ਦਾ ਲੰਗਰ ਵੀ ਸੀ ਜੀ ਅੱਗੇ। ਤੁਸੀਂ ਵੀ ਕਹੋਗੇ ਵੀਡੀਓ ਦੇ ਵਿੱਚ ਸਾਰੇ ਲੰਗਰ ਹੀ ਲੰਗਰ ਪਾਈ ਜਾ ਰਿਹਾ। ਮੈਂ ਫਟਾਫਟ ਖਾ ਕੇ ਪਾਸਤਾ ਅਤੇ ਹੁਣ ਚੱਲੀਏ ਜਲਦੀ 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 ਜਲਦੀ। ਖਾਈ ਜਾਂਦਾ ਮੈਂ, ਖਾਈ ਜਾਂਦਾ, ਖਾਈ ਜਾਂਦਾ, ਖਾਈ ਜਾਂਦਾ। ਦੇਖੋ ਇਹ ਭਗਤ ਮੇਰਾ ਬੈਠਾ ਕੋਲ। ਅਤੇ ਵੀਡੀਓ ਜ਼ਿਆਦਾ ਲੰਬੀ ਨਹੀਂ ਹੋਏਗੀ, ਵੀਡੀਓ ਛੋਟੀ ਹੋਏਗੀ ਅਤੇ ਜ਼ਰੂਰ ਇੱਕ ਵਾਰੀ ਦੇਖ ਲਿਓ, ਠੀਕ ਹੈ ਜੀ। ਅਤੇ ਦੇਖੋ, ਭੁੱਖ ਬਹੁਤ ਤੇਜ਼ ਲੱਗੀ ਸੀ ਮੈਂ। ਹਾਂਜੀ ਦੋਸਤੋ, ਅੱਜ ਦਾ ਵਲੋਗ ਇੰਨਾ ਹੀ ਸੀ, ਮਿਲਾਂਗੇ ਕਿਸੇ ਨੈਕਸਟ ਵੀਡੀਓ 'ਚ।